ਲੈ ਵੀ ਬਾਈ Seera Jasvir ਬੈਠਾ, ਬਾਹਲੀਆਂ ਗੱਲਾਂ ਨਹੀਂ, ਸਿੱਧੀ ਫਰਮਾਇਸ਼, ਸੌਹਾਂ ਖਾ ਕੇ ਵਿਛੜੇ ਜਾਨੋਂ ਪਿਆਰੇ ਭੁੱਲਦੇ ਨਹੀਂ।
ਜ਼ਰੂਰ ਜੀ।
ਹਾਂਜੀ ਵੀਰੇ ਸੁਣਾਇਓ, ਤੁਹਾਨੂੰ ਸਵਾਗਤ ਆ ਤੁਹਾਡਾ।
ਉਹ ਹੱਥ ਚੋਂ ਹੱਥ ਛਡਾਉਣਾ, ਮੁੜ ਵਾਪਸ ਗਲ ਨਾਲ ਲਾਉਣਾ, ਉਹ ਦੋ ਅੱਖੀਆਂ ਦਾ ਡੁੱਲਣਾ ਤੇ ਉਹ ਹਾੜੇ ਨਹੀਂ ਭੁੱਲਦੇ। ਸੌਹਾਂ ਖਾ ਕੇ ਵਿਛੜੇ ਜਾਨੋਂ ਪਿਆਰੇ ਨਹੀਂ ਭੁੱਲਦੇ, ਸੌਹਾਂ ਖਾ ਕੇ ਵਿਛੜੇ ਜਾਨੋਂ ਪਿਆਰੇ ਨਹੀਂ ਭੁੱਲਦੇ। ਨਹੀਂ ਭੁੱਲਿਆ ਸਾਨੂੰ ਦੁਨੀਆ ਤੋਂ ਤੇਰਾ ਲੁਕ ਲੁਕ ਕੇ ਆਉਣਾ, ਸਹੁੰ ਰੱਬ ਦੀ ਸਾਨੂੰ ਚੇਤੇ ਹੈ ਤੇਰਾ ਜਾਨੋਂ ਵੱਧ ਚਾਹੁਣਾ। ਉਹ ਸੁੰਨੀਆਂ ਸੁੰਨੀਆਂ ਰਾਵਾਂ, ਪਿੱਪਲਾਂ ਦੀਆਂ ਠੰਡੀਆਂ ਛਾਵਾਂ, ਉਹ ਸਿਖਰ ਦੁਪਹਿਰੇ ਝਾਂਜਰ ਦੇ ਛਣਕਾਰੇ ਨਹੀਂ ਭੁੱਲਦੇ। ਸੌਹਾਂ ਖਾ ਕੇ ਵਿਛੜੇ ਜਾਨੋਂ ਪਿਆਰੇ ਨਹੀਂ ਭੁੱਲਦੇ, ਸੌਹਾਂ ਖਾ ਕੇ ਵਿਛੜੇ ਜਾਨੋਂ ਪਿਆਰੇ ਨਹੀਂ ਭੁੱਲਦੇ।
ਬਈ ਸਿਰਾ ਬਈ ਗੱਲ ਹੈਗੀ ਐ ਵੀਰੇ, ਫਿਰ ਤੁਸੀਂ ਯਾਰ ਪੰਜਾਬ ਤੋਂ ਇੱਧਰ ਆ ਗਏ ਹਨਾ ਕੈਲਗਰੀ, ਯਾਰ ਸਾਸੀ ਤੁਹਾਡੀ ਕਿਤੇ ਨੇ ਗਾਣੇ ਉਹ ਰੋਮਾਂਟਿਕ ਫਿਲਮੀ ਸਟਾਈਲ ਜਿਹਾ ਨਾ, ਜੇ ਪੰਜਾਬ 'ਚ ਫਿਲਮ ਵਾਲਾ ਪੂਰਾ ਮਾਹੌਲ ਬਣਾਇਆ ਸੀ, ਜਿਵੇਂ ਸਮੁੰਦਰ ਦੇ ਕਿਨਾਰੇ ਖੜੇ ਆ ਹਨਾ, ਇੱਕ ਉਹ ਗਾਣਾ ਸੀ ਬੜਾ ਮਸ਼ਹੂਰ ਆਪਣਾ ਅ ਉਹ ਜਿਹਦੇ ਤੁਸੀਂ ਅਹ, ਅਸੀਂ ਸਭ ਕੁਝ ਹਾਸਲ ਕਰ ਲੈਣਾ, ਇੱਕ ਤੂੰ ਹੀ ਸਾਨੂੰ ਮਿਲਣਾ ਨਹੀਂ।
ਹੂੰ ਜੀ ਜੀ ਬਿਲਕੁਲ ਜੀ।
ਤਕਰੀਬਨ ਉਹ ਗਾਣੇ ਵੀਹ ਬਾਈ ਦੇ ਨੇੜੇ ਤੇੜੇ ਬਣਦੇ ਆ ਜਿਹੜੇ ਹਿੱਟ, ਜਿਹੜੇ ਹਜੇ ਵੀ ਕਹਿ ਲਓ ਕਿ ਟ੍ਰੈਂਡਿੰਗ 'ਚ ਮਿਲਦੇ ਆ।
ਨਹੀਂ ਬਿਲਕੁਲ, ਉਹਨਾਂ ਨੇ ਤਾਂ ਡਿੱਗਣ ਨਹੀਂ ਦਿੱਤਾ ਆਪਾਂ ਨੂੰ, ਨਹੀਂ ਤਾਂ ਮਾਰਕੀਟ ਨੇ ਤਾਂ ਜੇ ਗੱਲ ਕਰੀਏ ਆਪਾਂ ਇੰਡਸਟਰੀ ਦੀ ਤਾਂ ਬੜੇ ਉਤਰਾਅ ਚੜ੍ਹਾਅ ਆਏ ਇਹਦੇ ਵਿੱਚ, ਪਰ ਫਿਰ ਵੀ ਬਈ ਜੇ ਨਹੀਂ ਸਾਥ ਛੱਡਿਆ ਤੇ ਸੁਣਨ ਵਾਲਿਆਂ ਨੇ ਨਹੀਂ ਸਾਥ ਛੱਡਿਆ ਆਪਣਾ।
ਅ, ਹਾਂ ਬੱਲੇ, ਹਜੇ ਵੀ ਲੱਭ ਲੱਭ ਕੇ ਵੀ ਕਿੱਥੇ ਆ।
ਬਾਕੀ ਕੰਪਨੀਆਂ ਕੰਪਨੀਆਂ ਤਾਂ ਭੱਜ ਗਈਆਂ ਸਾਰੀਆਂ ਹੀ, ਉਹਨਾਂ ਦਾ ਬੈਨੀਫਿਟ ਦੇਖਣਾ ਹੁੰਦਾ, ਖਿਸ ਖੁਸ ਗਏ ਸਾਰੇ ਬੰਦੇ। ਪਰ ਇਹ ਆ ਬਈ ਰੱਬ ਨੇ ਸਾਥ ਨਹੀਂ ਛੱਡਿਆ, ਚਾਹੁਣ ਵਾਲੇ ਨੇ ਸਾਥ ਨਹੀਂ ਛੱਡਿਆ।
ਅਸੀਂ ਰੁੱਖਾਂ ਵਾਂਗੂ ਖੜੇ ਰਹੇ, ਤੂੰ ਮੌਸਮ ਵਾਂਗੂ ਬਦਲ ਗਿਆ, ਉਹ ਗੱਲ ਹੋ ਗਈ।
ਨਹੀਂ ਪਰ ਫਿਰ ਵੀ ਕਈ ਵਾਰੀ ਸਮੇਂ ਤੇ ਕੀ ਕਿਸੇ ਤੇ ਸ਼ਿਕਾਇਤ ਕੀ ਕਰੀਏ ਹੁਣ ਨਾ, ਪਰ ਇਹ ਆ ਬਈ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਹੁੰਦਾ ਕਿ ਜਿੱਥੇ ਇੰਨਾ ਕੰਮ ਬੈਠ ਕੇ ਕੰਮ ਕੀਤਾ, ਉਹ ਬੰਦਾ ਤੁਹਾਡਾ ਹਾਲ ਚਾਲ ਵੀ ਨਹੀਂ ਪੁੱਛਦਾ ਵੀ ਹਾਂ ਵੀ ਯਾਰ ਤੁਸੀਂ ਕਿਵੇਂ ਆ, ਫਿਰ ਥੋੜ੍ਹਾ ਜਿਹਾ ਲੱਗਦਾ, ਹੋਰ ਤਾਂ ਕੋਈ ਗੱਲ ਨਹੀਂ।
ਕਿਉਂਕਿ ਹੂੰ ਤੇ ਹੁਣ ਇੱਕ ਗਾਣਾ ਕੋਈ ਹੋਰ ਸੁਣਨਾ ਤੇ ਉਦੋਂ ਬਾਅਦ ਚ ਆਪਾਂ ਇੱਕ ਵੱਡੀ ਇੰਟਰਵਿਊ ਪ੍ਰੋਪਰ ਆਪਾਂ ਪਾਵਾਂਗੇ, ਉਹ ਵੀ ਦਿਖਾਵਾਂ। ਇੱਕ ਹੁਣ ਜਾਂਦੇ ਜਾਂਦੇ ਕੋਈ ਸਾਨੂੰ ਬੋਲ ਸੁਣਾ ਦਿਓ।
ਹੋਏ ਉਹ ਵੀ ਛੱਤ ਤੇ ਚੜੀ ਸੀ, ਉਹ ਮੈਂ ਵੀ ਮੋੜ ਤੇ ਖੜਾ ਸੀ, ਉਹ ਵੀ ਜੱਚਦੀ ਬੜੀ ਸੀ ਤੇ ਮੈਂ ਵੀ ਹੱਸਦਾ ਬੜਾ ਸੀ।
ਆਏ ਹਾਏ,
ਉਹ ਮੇਰੇ ਕੋਲ ਦੀ ਲੰਘੇ ਸੀ, ਜੱਗੇ ਕਾ ਜੈਲਾ ਨਾਲ ਸੀ ਚਰਨੋਂ, ਉਹ ਭਾਨੀ ਮਾਰਤੀ ਪਤੰਦਰਾਂ ਨੇ, ਹਟਾ ਲਈ ਪੜਨੋਂ ਕੋਠੇ ਤੇ ਚੜਨੋਂ।
ਅੰਦਰਾਂ ਨੇ ਟਾਲੀ
ਭਾਨੀ ਮਾਰਤੀ ਪਤੰਦਰਾਂ ਨੇ, ਹਟਾ ਲਈ ਪੜਨੋਂ ਕੋਠੇ ਤੇ ਚੜਨੋਂ। ਉਹ ਵੀ ਛੱਤ ਤੇ ਚੜੀ ਸੀ, ਉਹ ਮੈਂ ਵੀ ਮੋੜ ਤੇ ਖੜਾ ਸੀ।
ਜਿਉਂਦੇ ਰਹੋ, ਜਿਉਂਦੇ ਰਹੋ। ਧੰਨਵਾਦ ਭਰਾ, ਸ਼ੁਕਰੀਆ। ਤੇ ਆਏ ਆ ਕਰੰਟ ਪੂਰਾ ਹੀ ਆ ਹਜੇ ਤੁਹਾਨੂੰ ਮੈਂ ਦੱਸ ਦਿਆਂ, ਫੁੱਲ ਇੰਟਰਵਿਊ ਲੈ ਕੇ ਵੀ ਮਿਲਾਂਗੇ।